ਪਹਿਲੀ ਵਾਰੀ ਸਾਡੇ ਇੱਥੇ ਧੀਆਂ ਨੂੰ ਇਸ ਪ੍ਰੋਮੋਟ ਕੀਤਾ ਬਹੁਤ ਅੱਛਾ ਉਤਸ਼ਾਹ ਵਧਿਆ ਮੈਂ ਦੇਖਦਾ ਕਿ ਔਰਤ ਜਿਹੜੀ ਫੀਮੇਲ ਹੈ ਆ ਪੀ ਦੁਨੀਆ ਦੀ 50% ਪਾਪੂਲੇਸ਼ਨ ਹੈ ਅੱਛਾ ਲੱਗ ਰਿਹਾ ਹੈ ਕਿ ਮਤਲਬ ਜਿਵੇਂ ਅਸੀਂ ਹਮਨੇ ਸਟਾਰਟ ਕੀਤਾ ਔਰ ਉਸਕੇ ਬਾਅਦ ਅਸੀਂ ਫਾਈਨਲ ਵਿੱਚ ਆਏ ਔਰ ਹਮਨੇ ਇਹ ਟਰੋਫੀ ਉਠਾਈ ਤਾਂ ਐਜ਼ ਅ ਟੀਮ ਬਹੁਤ ਬੜੀਆ ਕਰਿਆ ਹੈ ਕੋਰਸ ਪ੍ਰਮੋਟ ਕਰਾਂਗੇ ਤਾਂ ਹੀ ਨਸ਼ਾ ਅਸੀਂ ਪੰਜਾਬ ਚ ਖਤਮ ਕਰ ਸਕਾਂਗੇ ਚੰਗੀ ਗੱਲ ਹੈ ਜੀ ਪੰਛੀ ਹੋਣ ਪਰਦੇਸੀ ਹੋਣ ਗਾਇਕ ਹੋਣ ਗੀਤਕਾਰ ਹੋਣ ਸੰਗੀਤਕਾਰ ਹੋਣ ਕਲਾਵਾਨ ਲੋਕ ਹੋਣ ਇਹਨਾਂ ਨੂੰ ਕੋਈ ਹੱਦਾਂ ਸਰਹੱਦਾਂ ਦਾ ਮਤਲਬ ਨਹੀਂ ਹੈ ਆਪਣੇ ਆਪਣੇ ਦੇਸ਼ ਦੇ ਪ੍ਰਤੀ ਵਫਾਦਾਰੀ ਸਦਾ ਰਹਿੰਦੀ ਆ ਸਰ ਨੇ ਹਰ ਟਾਈਮ ਤੇ ਮਾਰਾ ਮਤਲਬ ਸਭ ਦੇਖਿਆ ਹੈ ਕਿ ਕੈਸੇ ਹੈ ਤੋਂ ਉਨ੍ਹਾਂ ਬਹੁਤ ਮੋਟਰਾ ਹੈ ਮਿੱਟੀ ਚੋਂ ਤੁਸੀਂ ਸਿਰਜਿਓ ਮਿੱਟੀ ਨੇ ਤੁਹਾਨੂੰ ਸਿਰਜਿਆ ਤੁਸੀਂ ਆਓ ਜਾਓ ਆਪਣੇ ਵਰਗੇ ਹੋਰ ਬੱਚੇ ਪੈਦਾ ਕਰੋ ਜੀ ਪੂਰਾ ਮਾਪੇ ਸਹਿਯੋਗ ਕਰ ਰਹੇ ਨੇ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਨੇ ਬੱਚਿਆਂ ਨੂੰ ਹਰ ਪਾਸੇ ਦਾ ਮੋਢੇ ਦਾ ਮੋਢਾ ਜੋੜ ਕੇ ਪੇਰੈਂਟਸ ਨਾਲ ਖੜੇ ਨੇ ਮੇਰਾ ਨਾਮ ਮਨਤ ਗਸ਼ਵ ਹੈ ਔਰ ਅੱਜ ਮੈਨੇ ਟੀ20 ਸੀਨੀਅਰ ਕੀ ਟਰੋਫੀ ਜਿੱਤੀ ਹੈ ਕਿਹਦਾ ਲੱਗ ਰਹਾ ਹੈ अच्छा लग रहा है कि मतलब जैसे हम हमने स्टार्ट किया था और उसके बाद हम फाइनल्स में आए और हमने ये ट्रॉफी उठाई तो एज अ टीम बहुत बढ़िया करा है अनुज सर का कैसे सहयोग मानते किशर ने बहुत हमें सपोर्ट किया हमें इतना अच्छा फैसिलिटी दिया हमें इतना अच्छा ग्राउंड दिया खेलने को सर ने हर टाइम पे हमारा मतलब सब देखा है कि कैसे है तो उनका बहुत सपोर्ट रहा है आपको कितना खुशी मिल रही है इस टाइम पे हमें मेरे को एज अ प्लेयर एज अ पर्सन बहुत अच्छा लग रहा है कि हमने ये ट्रॉफी उठाई है तो बहुत बढ़िया लग रहा है हमें सतीश काल जी पहले तो सारे मीडिया भावांना आयानु बहुत बहुत धन्यवाद ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਆਏ ਹੋ ਤੇ ਤੁਹਾਡਾ ਜਿਹੜਾ ਮੇਰਾ ਸਫਰ ਹੈ ਤੁਹਾਡੇ ਨਾਲ ਹੀ ਸ਼ੁਰੂ ਹੋਇਆ ਸੀ ਅੱਜ ਫਰਸਟ ਮੈਚ ਤੁਹਾਨੂੰ ਮੈਂ ਜਿਸ ਦਿਨ ਆਪਾਂ ਮੈਂ ਜੁਆਇਨ ਕੀਤਾ ਸੀ ਮੈਂ ਕਿਹਾ ਸੀ ਕਿ ਅੰਮ੍ਰਿਤਸਰ ਆਉਣ ਦੇ ਟਾਈਮ ਦੇ ਵਿੱਚ ਇੱਥੇ ਚੰਗੇ ਲੈਵਲ ਤੇ ਮੈਚ ਕਰਾਵਾਂਗੇ ਇੱਥੇ ਦੇਖੋ ਫਰਸਟ ਟਾਈਮ ਇਨ ਅੰਮ੍ਰਿਤਸਰ ਪੰਜਾਬ ਕ੍ਰਿਕਟਿੰਗ ਸਿਚੁਏਸ਼ਨ ਵੱਲੋਂ ਟੀ20 ਔਮਨ ਲੀਗ ਹੋ ਰਹੀ ਹੈ ਜਿਹਦੇ ਵਿੱਚ ਸਾਡੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਪੀਸੀਏ ਦੇ ਸਾਡੇ ਇੱਥੇ ਆਏ ਨੇ ਉਹਨਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਵਾਰਮ ਵੈਲਕਮ ਕਰਦੇ ਹਾਂ ਤੇ ਤੁਸੀਂ ਦੇਖੋ ਕਿ ਪਹਿਲੀ ਵਾਰੀ ਸਾਡੇ ਇੱਥੇ ਧੀਆ ਨੂੰ ਅਸੀਂ ਪ੍ਰਮੋਟ ਕੀਤਾ ਬਹੁਤ ਅੱਛਾ ਉਹਨਾਂ ਦਾ ਉਤਸ਼ਾਹ ਵਧਿਆ ਅੱਜ ਪੇਰੈਂਟਸ ਨੇ ਵੀ ਸਾਡੇ ਨਾਲ ਗੱਲ ਕੀਤੀ ਕਿ ਧੀਆ ਨੂੰ ਮੌਕਾ ਮਿਲਿਆ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਧੀਆ ਕਿਸੇ ਨਾਲੋਂ ਘੱਟ ਨਹੀਂ ਗਈਆਂ ਤਿਆਂ ਨੂੰ ਵੀ ਮੌਕਾ ਮਿਲਿਆ ਇਸ ਕਰਕੇ ਆਨ ਵਾਲੇ ਟਾਈਮ ਦੇ ਵਿੱਚ ਦੀ ਦੇਖਣਾ ਇਹੀ ਜਿਹੜੀਆਂ ਸਾਡੀਆਂ ਧੀਆ ਹੋਣਗੀਆਂ ਪੰਜਾਬ ਵੱਲੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਨਗੀਆਂ ਆਨ ਵਾਲੇ ਟਾਈਮ ਦੇ ਵਿੱਚ ਅੱਛਾ ਪਲੈਟਫਾਰਮ ਉਹਨਾਂ ਨੂੰ ਬੜਾ ਵਧੀਆ ਮਿਲਿਆ ਪੀਸੀਆ ਦਾ ਪੂਰਾ ਸਹਿਯੋਗ ਹੈ ਹਰ ਪਾਸਿਓਂ ਪੀਸੀਆ ਸਾਨੂੰ ਕੋਆਪਰੇਟ ਕਰ ਰਿਹਾ ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਆਨ ਵਾਲੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਇਹ ਚ ਇੰਪਰੂਵਮੈਂਟ ਕਰਕੇ ਦਿਖਾਵਾਂਗੇ ਗਾਂਧੀ ਗ੍ਰਾਊਂਡ ਦੇ ਵਿੱਚ ਇਹ ਲੜਕੀਆਂ ਦਾ ਜਿਹੜਾ ਟੂਰਨਾਮੈਂਟ ਪਹਿਲੀ ਵਾਰੀ ਕਰਾਇਆ ਜਾ ਕਿ ਇਸ ਤੋਂ ਪਹਿਲਾਂ ਵੀ ਹੋਇਆ ਨਹੀਂ ਨਹੀਂ ਫਸਟ ਟਾਈਮ ਇਹ ਨਮਰੇ ਸਰ ਗਾਂਧੀ ਗ੍ਰਾਊਂਡ ਦੇ ਵਿੱਚ ਪੰਜਾਬ ਕ੍ਰ ਕਿੰਨੀਆਂ ਟੀਮਾਂ ਸੀ ਵੀ ਇਹਦੇ ਵਿੱਚ ਮਤਲਬ ਪੂਰੇ ਪੰਜਾਬ ਦੇ ਵਿੱਚੋਂ ਨਾ ਜਿੰਨੇ ਜ਼ਿਲ੍ਹੇ ਨੇ ਉਹਨਾਂ ਚੋਂ ਪੰਜ-ਪੰਜ ਬੱਚਿਆਂ ਨੂੰ ਹਰ ਇੱਕ ਜ਼ਿਲ੍ਹੇ ਚੋਂ ਲੈ ਕੇ ਚਾਰ ਟੀਮਾਂ ਭੜਾਈਆਂ ਸੀ ਫਾਈਨਲ ਉਹ ਚ ਦੋ ਟੀਮਾਂ ਅੱਜ ਜਿਹੜੀਆਂ ਫਾਈਨਲ ਹੋਈਆਂ ਇਹਨਾਂ ਚ ਜਿਹੜੀ ਅੱਜ ਫਾਈਨਲ ਜਿੱਤੇਗੀ ਉਹਨੂੰ ਅਸੀਂ ਸਾਡੇ ਵਾਈਸ ਪਾਇਰਨਟ ਆਏ ਉਹਨਾਂ ਵੱਲੋਂ ਸਨਮਾਨਤ ਕਰਾਵਾਂਗੇ ਇਹ 10 ਦਿਨ ਚੱਲਿਆ ਜੀ ਕ੍ਰਿਕਟ ਇਹ 10 ਦਿਨ ਚੱਲਿਆ ਜੀ ਹਾਂ ਇੱਕ ਤਰੀਕ ਪੀਸੀਏ ਵੱਲੋਂ ਹਰ ਸਹਿਯੋਗ ਹੈ ਹਰ ਫੈਸਿਲਿਟੀ ਪੀਸੀਏ ਪ੍ਰੋਵਾਈਡ ਕਰ ਰਹੀ ਹੈ ਉਹਨਾਂ ਦੀ ਟੀਮ ਉਹਨਾਂ ਦਾ ਸਿਸਟਮ ਸਾਰਾ ਪੀਸੀਏ ਵੱਲੋਂ ਇੱਥੇ ਆਇਆ ਹੋਇਆ ਤੇ ਮੇਰੀ ਰਿਕਵੈਸਟ ਵੀ ਆ ਕਿ ਆਹਨੇ ਟਾਈਮ ਦੇ ਵਿੱਚ ਦੇਖਣਾ ਕਿ ਸਾਰੇ ਤੁਹਾਡਾ ਸਹਿਯੋਗ ਰਹੇਗਾ ਕਿਉਂਕਿ ਪਹਿਲੇ ਦਿਨ ਤੋਂ ਸਾਨੂੰ মিডিਆ ਨੇ ਬੜਾ ਪ੍ਰਮੋਟ ਕੀਤਾ ਕਿਉਂਕਿ ਉਹ ਵੀ ਚਾਹੁੰਦੇ ਨੇ মিডিਆ ਵੀ ਚਾਹੁੰਦਾ ਕਿ ਜਿਹੜਾ ਅੰਮ੍ਰਿਤਸਰ ਹੈ ਸਾਡਾ ਜਿਹੜਾ ਸਾਡਾ ਮੱਝ ਦੀ ਧਰਤੀ ਹੈ ਮਜੈਲ ਹੈ ਚਾਹੇ ਅਤੇ ਮੁੰਡੇ ਹੈ ਚਾਹੇ ਕੁੜੀਆਂ ਜਿਹੜੀਆਂ ਇੱਥੇ ਸਾਡੇ ਸਪੋਰਟਸ ਨਾਲ ਜਾਣੀਆਂ ਜਾਂਦੀਆਂ ਕਿਉਂਕਿ ਸਪੋਰਟਸ ਇੱਕ ਐਸੀ ਚੀਜ਼ ਹੈ ਸਪੋਰਟਸ ਦੇ ਨਾਲ ਬੱਚੇ ਨੂੰ ਜੇ ਪਿਆਰ ਹੋ ਜਾਏ ਆਪਣੇ ਸਰੀਰ ਦੇ ਨਾਲ ਜੇ ਪਿਆਰ ਹੋ ਜਾਏ ਉਹ ਨਸ਼ੇ ਤੋਂ ਦੂਰ ਹੁੰਦਾ ਹੈ ਅਸੀਂ ਜੇ ਇੱਕ ਸਪੋਰਟਸ ਪ੍ਰਮੋਟ ਕਰਾਂਗੇ ਤਾਂ ਹੀ ਨਸ਼ਾ ਅਸੀਂ ਪੰਜਾਬ ਚੋਂ ਖਤਮ ਕਰ ਸਕਾਂਗੇ ਮਾਪਿਓ ਮਾਪਿਓ ਨੂੰ ਮੈਂ ਐਪਰੀਸ਼ੀਏਟ ਕਰ ਰਿਹਾ ਕਿ ਜਿਹੜੇ ਆਪਣੀਆਂ ਧੀਆ ਨੂੰ ਲੈ ਕੇ ਪੂਰਾ ਸਹਿਯੋਗ ਕਰ ਰਹੇ ਨੇ ਕਿਉਂਕਿ ਉਹ ਧੀ ਜਾਣੀ ਰਹਿ ਗਈਆਂ ਜਦੋਂ ਮਾਪਿਓ ਸਹਿਯੋਗ ਨਹੀਂ ਕਰਦੇ ਸੀ ਹੁਣ ਪੂਰਾ ਮਾਪਿਓ ਸਹਿਯੋਗ ਕਰ ਰਹੇ ਨੇ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਨੇ ਬੱਚਿਆਂ ਨੂੰ ਹਰ ਪਾਸੇ ਦਾ ਮੋਢੇ ਦਾ ਮੋਢਾ ਜੋੜ ਕੇ ਪੇਰੈਂਟਸ ਨਾਲ ਖੜੇ ਨੇ ਮੈਂ ਇਸ ਚੀਜ਼ ਦਾ ਬੜਾ ਐਪਰੀਸ਼ੀਏਟ ਕਰਦਾ ਪੇਰੈਂਟਸ ਨੂੰ ਤੇ ਆਨ ਦੇ ਟਾਈਮ ਦੇ ਵਿੱਚ ਇਹ ਪੇਰੈਂਟਸ ਆ ਜਿਸ ਵਿੱਚ ਪਿਆਰ ਬੱਚਿਆਂ ਨੂੰ ਮਿਲਦਾ ਇਸ ਤਰ੍ਹਾਂ ਹੀ ਦੇਖਣਾ ਤੁਸੀਂ ਅੰਮ੍ਰਿਤਸਰ ਮਾਝੇ ਧਰਤੀ ਬੜੇ 8 9 ਪਲੇਅਰ ਇੰਡੀਆ ਦੇ ਇਥੋਂ ਮਿਲੇ ਆ ਆਨ ਦੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਇਥੋਂ ਪਲੇਅਰ ਮਿਲਣਗੇ ਸਾਡਾ ਸਾਡੇ ਪੰਜਾਬ ਦਾ ਜਿਹੜਾ ਅਸਲੀ ਵੈਲਥ ਆ ਉਹ ਤਿਆਰ ਹੋ ਰਿਹਾ ਸਭ ਤੋਂ ਜ਼ਰੂਰੀ ਆ ਇਸ ਵੇਲੇ ਕਿ ਬੱਚਿਆਂ ਦੀ ਜਿਹੜੀ ਈਵਨਿੰਗ ਆ ਬੱਚਿਆਂ ਦੀ એનર્ਜੀ ਆ ਚੈਨਲਾਈਜ਼ ਕੀਤੀ ਜਾਵੇ ਕਿ ਜਦੋਂ ਬੱਚੇ ਸਪੋਰਟਸ ਵਿੱਚ ਪੈ ਜਾਂਦੇ ਆ ਤਾਂ ਬੱਚਿਆਂ ਦੀ એનર્ਜੀ ਚੈਨਲਾਈਜ਼ ਹੋ ਜਾਂਦੀ ਆ ਔਰ ਜਿਹੜਾ ਉਹਨਾਂ ਦਾ ਟਾਈਮ ਆ ਉਹ ਚੰਗੇ ਪਾਸੇ ਲੱਗਣਾ ਸ਼ੁਰੂ ਹੋ ਜਾਂਦਾ ਸੋ ਮੈਂ ਇਹਨਾਂ ਦੇ ਲਈ ਸਾਰੀ ਜਿਹੜੀ ਲੋਕਲ ਕਮੇਟੀ ਆ ਉਹਨਾਂ ਨੂੰ ਵੀ ਔਰ ਉਹਨਾਂ ਪੇਰੈਂਟਸ ਨੂੰ ਵੀ ਵਧਾਈ ਦੇਣਾ ਔਰ ਬੱਚਿਆਂ ਨੂੰ ਬਹੁਤ-ਬਹੁਤ ਸ਼ਾਬਾਸ਼ ਸਰ ਪਹਿਲੀ ਵਾਰੀ ਅੰਮ੍ਰਿਤਸਰ ਦੇ ਵਿੱਚ ਲੜਕਿਆਂ ਦਾ ਜਿਹੜਾ ਟੂਰਨਾਮੈਂਟ ਆ ਕਰਵਾਇਆ ਜਾ ਰਿਹਾ ਇਸ ਪੱਧਰ ਤੇ ਕਰਾਇਆ ਜਾ ਰਿਹਾ ਤੇ ਸਾਰੀਆਂ ਟੀਮਾਂ ਜੋ ਪੰਜਾਬ ਤੋਂ ਆ ਕਿ ਪੰਜਾਬ ਤੋਂ ਬਾਹਰ ਵੀ ਇਹਦੇ ਬਾਰੇ ਤਾਂ ਖੁਚਾਦਾ ਡਿਟੇਲਿੰਗ ਤਾਂ ਜਿਹੜੀ ਉਹ ਮੈਨੇਜਮੈਂਟ ਦੇ ਪੰਜਾਬ ਚ ਸਾਰੀਆਂ ਪਰ ਮੇਰਾ ਇਹ ਕਹਿਣਾ ਹੈ ਵੀ ਦੇਖੋ ਲੜਕੇ ਲੜਕੀਆਂ ਸਭ ਬੱਚੇ ਆ ਸਾਡੇ ਲਈ ਸਾਡੇ ਮੈਂ ਤਾਂ ਉਹਨਾਂ ਨੂੰ ਬੱਚਿਆਂ ਦੇ ਰੂਪ ਚ ਹੀ ਦੇਖਦਾ ਕਿ ਲੜਕੀਆਂ ਦਾ ਹੋ ਰਿਹਾ ਇੱਕ ਉਤਸੁਕਤਾ ਨਹੀਂ ਹੈ ਲੜਕੀਆਂ ਦਾ ਹੋ ਰਿਹਾ ਇੱਕ ਮੈਂ ਦੇਖਦਾ ਕਿ ਔਰਤ ਜਿਹੜੀ ਫੀਮੇਲ ਆ ਇਹ ਦੁਨੀਆ ਦੀ 50% ਪੋਪੂਲੇਸ਼ਨ ਆ ਮੈਂ ਕਦੇ ਵੀ ਇਹਨੂੰ ਔਰਤ ਨੂੰ ਜਾਂ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਜਿਹੜੇ ਮੇ ਤੋਂ ਛੋਟੇ ਬੱਚੇ ਆ ਜਿਹਵੇਂ ਤੋਂ ਛੋਟੇ ਉਹਨਾਂ ਨੂੰ ਵੰਡ ਕੇ ਨਹੀਂ ਵੇਖਦਾ ਮੈਂ ਸਿੱਧਾ ਦੇਖਦਾ ਕਿ ਇਹ ਸਾਡੇ ਦੇਸ਼ ਦਾ ਐਸੈਟ ਆ ਮਰਦ ਤੇ ਔਰਤ ਤੇ ਬੱਚੇ ਦੇ ਧੀ ਤੇ ਪੁੱਤਰ ਚ ਕੋਈ ਫਰਕ ਨਹੀਂ ਹੈ ਦੋਵੇਂ ਖੇਡਣ ਦੋਵੇਂ ਅੱਗੇ ਵਧਣ ਕਿਉਂਕਿ ਦੁਨੀਆ ਜਿਹੜੀ ਆ ਉਹ ਤਾਂ ਹੀ ਤਰੱਕੀ ਹੋਏਗੀ ਤਾਂ ਹੀ ਅਸੀਂ ਕਾਬਜ ਹੋਵਾਂਗੇ ਜੇ ਅਸੀਂ ਜੇ ਅਸੀਂ 50% ਜਿਹੜੀ ਪਾਪੂਲੇਸ਼ਨ ਆ ਉਹਨੂੰ এনਕਰੀਜ ਨਹੀਂ ਕੀਤਾ ਤਾਂ ਅਸੀਂ ਅੱਧਾ ਜੰਗ ਅੱਧੀ ਤਾਕਤ ਤਾਂ ਲੂਜ਼ ਕਰ ਜਾਾਂਗੇ ਸੈਂ ਬਰੀ ਹੈਪੀ ਕਿ ਟੂਰਨਾਮੈਂਟ ਹੋ ਰਿਹਾ ਸਰ ਏਸ਼ੀਆ ਕੱਪ ਹੋ ਰਿਹਾ ਹੈ ਇੰਡੀਆ ਦੀ ਟੀਮ ਦਾ ਅਗਲਾ ਮੈਚ ਪਾਕਿਸਤਾਨ ਦੇ ਨਾਲ ਆ ਕਿਵੇਂ ਦੇਖਦੇ ਜੀ ਉਹ ਮੈਚ ਨੂੰ ਕੱਲ ਇੰਡੀਆ ਦਾ ਇੱਕ ਮੈਚ 71 ਫੀਆ ਜਿੱਤ ਲਈ ਇੰਡੀਆ ਨੇ ਤੇ ਕਿੰਨੇ ਦੇਖਦੇ ਜੇ ਕੀ ਕਹਿਣਾ ਚਾਹੁੰਦੇ ਜੇ ਤੇ ਚੰਗੀ ਗੱਲ ਹੀ ਆ ਜੀ ਪੰਛੀ ਹੋਣ ਪਰਦੇਸੀ ਹੋਣ ਗਾਇਕ ਹੋਣ ਗੀਤਕਾਰ ਹੋਣ ਸੰਗੀਤਕਾਰ ਹੋਣ ਖਿਡਾਰੀ ਹੋਣ ਕਲਾਵਾਨ ਲੋਕ ਹੋ ਇਹਨਾਂ ਨੂੰ ਕੋਈ ਹੱਦਾਂ ਸਰਹੱਦਾਂ ਦਾ ਮਤਲਬ ਨਹੀਂ ਹੈ ਆਪਣੇ ਆਪਣੇ ਦੇਸ਼ ਦੇ ਪ੍ਰਤੀ ਵਫਾਦਾਰੀ ਸਦਾ ਰਹਿੰਦੀ ਆ ਉਹ ਰਹਿਣੀ ਵੀ ਚਾਹੀਦੀ ਆ ਜਿਸ ਦੇਸ਼ 'ਚ ਤੁਸੀਂ ਜੰਮੇ ਹੋ ਜਿਹਦੇ ਸੱਭਿਆਚਾਰ ਤੁਸੀਂ ਪੜ੍ਹੇ ਹੋ ਜਿਹਦਾ ਆਹਨ ਤੁਸੀਂ ਖਾ ਰਹੇ ਹੋ ਜਿਹਦਾ ਪਾਣੀ ਤੁਸੀਂ ਪੀ ਰਹੇ ਹੋ ਜਿਹਦੀ ਹਵਾ ਹੀ ਤੁਸੀਂ ਸਾਹ ਲੈ ਰਹੇ ਹੋ ਉਹਦੇ ਨਾਲ ਵਫਾਦਾਰੀ ਤੁਹਾਡੇ ਅੰਤ ਤੱਕ ਤੁਹਾਡੇ ਰੋਮ-ਰੋਮ 'ਚ ਭਰੀ ਹੋਣੀ ਚਾਹੀਦੀ ਆ ਪਰ ਲੇਕਨ ਨਾਲ ਦੀ ਨਾਲ ਆਪਣੇ ਆਲੇ ਦੁਆਲੇ ਦੇ ਲੋਕਾਂ ਨਾਲ ਚੰਗੇ ਮਿਲਵਰਤਨ ਚੰਗਾ ਭਾਈਚਾਰਾ ਜਿਹੜਾ ਆ ਇਹ더라 ਚੰਗਾ ਵਾਤਾਵਰਨ ਤੇ ਚੰਗਾ ਵਿਸ਼ਵ ਅਸੀਂ ਸਿਰ ਸਕਦੇ ਆ। ਸਾਬ ਸ਼ੇਖ ਸ਼ਰਮਾ ਅੰਮ੍ਰਿਤਸਰ ਦੇ ਨੇ ਇੱਥੇ ਹੀ ਖੇលਦੇ ਰਹੇ ਇੱਥੇ ਹੀ ਪ੍ਰੈਕਟਿਸ ਕਰਦੇ ਰਹੇ ਨੇ 2020 ਦੇ ਵਿੱਚ ਇੱਕ ਨੰਬਰ ਦੇ ਬੈਟ ਨਹੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੇ ਪੰਜਾਬ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦ ਆ ਇੱਥੋਂ ਦੇ ਜਿਹੜੇ ਬੱਚੇ ਖੇਡਣ ਆਉਂਦੇ ਨੇ ਉਹਨਾਂ ਨੂੰ ਦੇਖਣਾ ਚਾਹੁੰਦੇ ਨੇ ਕੀ ਮੈਸੇਜ ਦੇ ਰਹੇ ਨੇ। ਦੇਖੋ ਉਹਨਾਂ ਨੂੰ ਤਾਂ ਸ਼ਾਬਾਸ਼ ਆ ਕਿ ਜਿਹੜੇ ਇਸ ਤਰ੍ਹਾਂ ਇੰਨੇ ਵੱਡੇ ਪੱਧਰ ਤੇ ਇਸ ਗਰਾਊਂਡ ਚੋਂ ਨਿਕਲ ਕੇ ਜਿਹੜੇ ਪਲੇਅਰ ਗਏ ਆ ਇੰਨੇ ਵੱਡੇ ਸਟੈਂਡਰਡ ਤੇ ਇੰਨੇ ਅਚੀਵਮੈਂਟ ਆ ਇੰਡੀਆ ਦੇ ਵਿੱਚ ਸੋ ਉਹਨਾਂ ਨੂੰ ਵੀ ਵਧਾਈ ਸ਼ਾਬਾਸ਼ ਆ ਕਿ ਇਹ ਮਿੱਟੀ ਦੀ ਮਿੱਟੀ ਚੋਂ ਤੁਸੀਂ ਸਿਰਜਿਓ ਮਿੱਟੀ ਨੇ ਤੁਹਾਨੂੰ ਸਿਰਜਿਆ ਤੁਸੀਂ ਆਓ ਜਾਓ ਆਪਣੇ ਵਰਗੇ ਹੋਰ ਬੱਚੇ ਪੈਦਾ ਕਰੋ ਦੇਖੋ ਜਦੋਂ ਕੋਈ ਬੰਦਾ ਡਿਵੈਲਪ ਹੋ ਜਾਂਦਾ ਕਿਸੇ ਚੀਜ਼ ਚੋ ਐਸਟੈਬਲਿਸ਼ ਹੋ ਜਾਂਦਾ ਫਿਰ ਉਹ ਬ੍ਰਿਜ ਬਣ ਜਾਂਦਾ ਆਪਣੇ ਬਜ਼ੁਰਗਾਂ ਤੇ ਆਪਣੇ ਆਉਣ ਵਾਲੀ ਪੀੜੀ ਦੇ ਵਿਚਕਾਰ ਸੋ ਆਈ ਥਿੰਕ ਜਿੰਨੇ ਵੀ ਐਸਟੈਬਲਿਸ਼ਡ ਪਲੇਅਰ ਨੇ ਅਸਟੈਬਲਿਸ਼ਡ ਆਰਟਿਸਟ ਨੇ ਅਸਟੈਬਲਿਸ਼ਡ ਲੋਕ ਨੇ ਨਾਉ ਦੇ ਆਰ ਦੇ ਸ਼ੁਡ ਵਰਕ ਲਾਈਕ ਅ ਬ੍ਰਿਜ ਬਟਵੀਨ ਦੀ ਕਮਿੰਗ ਜਨਰੇਸ਼ਨ ਐਂਡ ਦੀ ਅਸਟੈਬਲਿਸ਼ਡ ਜਨਰੇਸ਼ਨ ਇਹਨਾਂ ਨੂੰ ਸ਼ਾਬਾਸ਼ ਇਹ ਕਹਾਂਗੇ ਹੋਰ ਕਰੋ ਪੂਰੀ ਪੀਸੀਏ ਇਹਨਾਂ ਦੇ ਨਾਲ ਆ ਤੇ ਜਿੰਨਾ ਵੀ ਸਮਰਥਨ ਇਹਨਾਂ ਨੂੰ ਪੀਸੀਏ ਚਾਹੀਦਾ ਪੀਸੀਏ ਦਾ ਜਿਹੜਾ ਪਰਪਸ ਹੈ ਉਹ ਇਹੀ ਆ ਕਿ ਕ੍ਰਿਕਟ ਬੜੀ ਅੱਛੀ ਗੇਮ ਆ ਇਹ ਇਹਨੂੰ ਗਰਾਊਂਡ ਲੈਵਲ ਤੱਕ ਪਿਛਲੇ ਦਿਨੀ ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਸੀ ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਮੇਰਾ ਮੇਰੇ ਬੜੇ ਲੰਬੇ ਜੀਵਨ ਦੇ ਤਜਰਬੇ ਚੋਂ ਇਹੀ ਨਿਕਲਿਆ ਕਿ ਦੁਨੀਆ ਦੇ ਚਾਹੇ ਸ਼੍ਰੀਲੰਕਾ ਆ ਜਾਂ ਹੋਰ ਦੇਸ਼ ਆ ਜਾਂ ਭਾਰਤ ਆ ਜਿਹੜੇ ਪਲੇਅਰ ਪਿੰਡਾਂ ਚੋਂ ਆਏ ਆ ਜਿਹੜੇ ਪਲੇਅਰ ਆਫ ਅ ਟਫ ਜੀਵਨ ਚੋਂ ਆਇਆ ਉਹਨਾਂ ਦੀ ਸਟਰੈਂਥ ਜਿਹੜੀ ਆ ਬਹੁਤ ਜ਼ਿਆਦਾ ਹੁੰਦੀ ਆ ਤੇ ਆਉਣ ਵਾਲੇ ਸਮੇਂ ਚ ਸੀਐਮ ਸਾਹਿਬ ਦੀ ਸਲਾਹ ਆ ਸੀਐਮ ਸਾਹਿਬ ਦੇ ਆਦੇਸ਼ ਆ ਕਿ ਅਸੀਂ ਪੰਜਾਬ ਚ ਕੁਝ ਇਸ ਤਰ੍ਹਾਂ ਦੀ ਕਰਾਂਗੇ ਕਿ ਪਿੰਡਾਂ ਚੋਂ ਪਲੇਅਰ ਕੱਢ ਕੱਢ ਕੇ ਲੈ ਆਈਏ ਉਹਨਾਂ ਨੂੰ ਉਸ ਤਰ੍ਹਾਂ ਦੇ ਇਨਫਰਾਸਟ੍ਰਕਚਰ ਉਸ ਤਰ੍ਹਾਂ ਦੀਆਂ ਫੈਸਿਲਿਟੀਆਂ ਦੇਏ ਤਾਂ ਕਿ ਜਿਹੜੇ ਲੋਕਾਂ ਲਈ ਅਪੋਰਚ्युनिटी ਉਹ ਲੈਣ ਲੈਣ ਉਹਨਾਂ ਅਪੋਰਚ्युनिटी ਉਹਨਾਂ ਤੇ ਘਰ ਜਾਵੇ ਸੋ ਇਸ ਤਰ੍ਹਾਂ ਦੇ ਪਲਾਨ ਜਿਹੜਾ ਬਣਦਾ ਹੈ ਗਰਾਊਂਡੀਆਂ ਕਾਫੀ ਕਮੀ ਹੈ ਇੱਕ ਗਾਂਧੀ ਗਰਾਊਂਡ ਦਿਖਦੀ ਹੈ ਉੱਪਰ ਬਾਅਦ ਕੋਈ ক্রিকেট ਗਰਾਊਂਡ ਨਹੀਂ ਹੈ ਸੋ ਵੀ ਹੈਵ ਆਲਰੇਡੀ ਅ ਪਲਾਨ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਨਾ ਕੋਈ ਵੱਡਾ ਸਟੇਡੀਅਮ ਕੋਈ ਨਾ ਕੋਈ ਚੀਜ਼ ਜ਼ਰੂਰ ਤਿਆਰ ਕੀਤੀ ਜਾਵੇ ਅੰਮ੍ਰਿਤਸਰ ਇੱਕ ਗੁਰੂ ਕੀ ਨਗਰੀ ਆ ਬੜੀ ਭਾਗਾਂ ਵਾਲੀ ਨਗਰੀ ਹੈ ਇਸ ਧਰਤੀ ਤੇ ਆਉਣਾ ਧਰਤੀ ਤੇ ਰਹਿਣਾ ਧਰਤੀ ਤੇ ਜੀਣਾ ਮੈਂ ਸੋਚਦਾ ਸਭ ਤੋਂ ਚੰਗੀ ਕਿਸਮਤ ਵਾਲਾ ਬੰਦਾ ਜਿਹੜਾ ਇਸ ਧਰਤੀ ਤੇ ਰਹਿੰਦਾ ਹਰ ਵਿਅਕਤੀ ਦੇ ਲਈ ਸਤਿਕਾਰ ਜਿਹੜੇ ਇਸ ਧਰਤੀ ਨੂੰ ਜਿੱਥੇ ਗੁਰੂਆਂ ਦੇ ਚਰਨ ਛੋਹ ਪ੍ਰਾਪਤ ਹੈ ਇਸ ਸਥਾਨੋਂ ਤੋਂ ਉਹਦੇ ਲਈ ਇਹੀ ਆ ਕਿ ਜਦੋਂ ਵੀ ਪਲਾਨ ਆ ਉਹਦੇ ਟੈਂਡਰਸ ਔਰ ਐਡਵਰਟਾਈਜ਼ਮੈਂਟਸ ਵੀ ਜਾ ਚੁੱਕੀਆਂ ਅਸੀਂ ਲੱਭ ਰਹੇ ਹਾਂ ਜਗ੍ਹਾ ਲੱਗ ਕੇ ਇੱਥੇ ਆਲਿਸ਼ ਸ਼ਾਨ ਇੰਟਰਨੈਸ਼ਨਲ ਸਟੈਂਡਰਡ ਦਾ ਸਟੇਜ ਮੈਂ ਇਸਟੈਬਲਿਸ਼ ਕਰਾ। ਸ਼ਾਨ ਵਾਲੇ ਸਮਝਦੇ ਪੀਸੀ ਵਾਸਾ ਸਹਿਯੋਗ ਰਹੇਗਾ EGAD ਦੇ ਨਾਮ। ਪੂਰਾ ਸਹਿਯੋਗ। ਸਰ ਆਉਣ ਵਾਲੇ ਨਹੀਂ ਹੈ। ਆਲਵੇਜ਼ ਰਹੇਗਾ। ਪੀਸੀਏ ਤਾਂ ਆਪਣੇ ਆਪ ਚ ਇੱਕ ਬਾਡੀ ਆ ਉਹਦਾ ਕੰਮ ਹੀ ਤਾਂ ਆ ਜਿਉਂ ਰੂਟਸ ਤੱਕ ਕਨੈਕਟ ਕਰਦੀ ਆ। ਸਰ ਤੱਕ ਕਰਦੀ ਹੀ ਇਹ ਕੰਮ ਨੂੰ ਦੋਸਿੰਗ ਰੋਅ ਤੇ ਪੀਸੀ ਵੀ ਮੁਬੀ ਸੀ ਹੋ ਜਾਦਾ ਮਿਲਿਆ। ਜਿੰਨਾ ਇਹ ਸੋਚਦੇ ਉਦੋਂ ਦਾ ਵੱਧ ਮਿਲੇਗਾ।